ਵੀਰ ਜੀ, ਇਹ ਬਠਿੰਡਾ ਦੇ ਪਾਵਰ ਹਾਊਸ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਕਿ ਦਿਖਾ ਦਈਏ ਤੁਹਾਨੂੰ ਨਜਾਇਜ਼ ਤੌਰ ਤੇ ਪਟਾਕੇ ਵਿਕ ਰਹੇ ਨੇ। ਇੱਥੇ ਕਾਫੀ ਸਾਰੀਆਂ ਦੁਕਾਨਾਂ ਹੈਗੀਆਂ ਜਿਹੜੀਆਂ ਕਿ ਨਜਾਇਜ਼ ਤੌਰ ਤੇ ਪਟਾਕਿਆਂ ਦੀਆਂ ਦੁਕਾਨਾਂ ਖੁੱਲੀਆਂ ਨੇ ਔਰ ਬਠਿੰਡਾ ਦੇ ਸਿਵਲ ਲਾਈਨ ਥਾਣੇ ਤੋਂ ਪੁਲਿਸ ਦੇ ਮੁਲਾਜ਼ਮ ਆਏ ਨੇ, ਹਟਾ ਰਹੇ ਨੇ ਦੁਕਾਨਾਂ ਤੋਂ ਮੌਕੇ ਤੋਂ। ਇਹਨਾਂ ਦੁਕਾਨਦਾਰਾਂ ਕੋਲੇ ਕੋਈ ਫਾਇਰ ਸੇਫਟੀ ਦਾ ਪ੍ਰਬੰਧ ਨਹੀਂ ਹੈ, ਕੋਈ ਫਾਇਰ ਸਿਲੰਡਰ ਨਹੀਂ ਹੈਗੇ, ਕੁਛ ਕੋਈ ਪ੍ਰਬੰਧ ਨਹੀਂ ਹੈਗਾ ਤੇ ਨਾ ਹੀ ਇਹਨਾਂ ਕੋਲੇ ਕੋਈ ਲਾਇਸੈਂਸ ਹੈਗਾ। ਗੈਰ ਲਾਇਸੈਂਸੀ ਇਹ ਪਟਾਕੇ ਵੇਚ ਰਹੇ ਆ ਦੁਕਾਨਾਂ ਤੇ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਤੇ ਪੁਲਿਸ ਮੁਲਾਜ਼ਮ ਵੀ ਪਹੁੰਚੇ ਨੇ ਤੇ ਪੁਲਿਸ ਦਾ ਕੀ ਕਹਿਣਾ ਇਸ ਮਸਲੇ ਤੇ, ਤੁਹਾਨੂੰ ਉਹ ਵੀ ਜ਼ਰੂਰ ਸੁਣਾਵਾਂਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਜ਼ਰੂਰ ਕਰੋ।
ਜੋ ਕਿ ਅਹ, ਰੋਡਾਂ ਦੇ ਉੱਤੇ ਪਟਾਕਿਆਂ ਦੀ ਜਿਹੜੀ
ਹਾਂ, ਇਹਨਾਂ ਨੂੰ ਅਸੀਂ ਵਾਰਨਿੰਗ ਦੇਤੀ ਵੀ ਆਪਦੇ ਜਿੱਥੇ ਕਿਤੇ ਲਾਇਸੈਂਸ ਹੈਗਾ ਉੱਥੇ ਲਾਓ, ਸਾਰਿਆਂ ਨੂੰ, ਦੁਕਾਨਦਾਰਾਂ ਨੂੰ ਜਿੰਨੇ ਵੀ ਹੈਗੇ, ਤੇ ਇਹਨਾਂ ਨੂੰ ਚ- ਚੁਕਾ ਤੇ ਵੈਸੇ ਚੁਕਾਈ ਜਾਂਦੇ ਹਾਂ।
ਕਿੰਨੀਆਂ ਕੁ ਦੁਕਾਨਾਂ ਹੈਗੀਆਂ ਸੀਗੀਆਂ?
ਇਹ ਤੇ ਹੈਗੀਆਂ ਮਤਲਬ ਤਾਂ ਅੱਠ ਦਸ ਹੋਣਗੀਆਂ।